ਫਰੀਦੇ ਕੈਂਪਰੀ ਸਕੂਲ ਦੇ 10 ਵਿਦਿਆਰਥੀ NASA ਟੂਰ ਤੇ ਜਾ ਰਹੇ ਨੇ ਜੋ ਕਿ ਬੇहद ਹੀ ਮਾਨ ਵਾਲੀ ਗੱਲ ਹੈ। ਸ਼੍ਰੀ ਚੇਤਨਿਆ ਟੈਕਨੋ ਸਕੂਲ ਸਿੱਖਿਆ ਦੇ ਖੇਤਰ ਵਿੱਚ ਕਿਸੇ ਪਹਿਚਾਨ ਦੇ ਮਹਤਾਜ ਨਹੀਂ ਜਿਨ੍ਹਾਂ ਦੀ ਧੂਰੀ ਦੇ ਵਿੱਚ ਕੈਂਪਰੀ ਸਕੂਲ ਦੇ ਨਾਲ ਕੋਲਾਬੋਰੇਸ਼ਨ ਹੈ ਅਤੇ ਇਹਨਾਂ ਸਿੱਖਿਆ ਸੰਸਥਾਾਂ ਵੱਲੋਂ ਯਤਨਾਂ ਦੇ ਸਦਕਾ 10 ਵਿਦਿਆਰਥੀਆਂ ਨੂੰ NASA ਟੂਰ ਕਰਨ ਦਾ ਮੌਕਾ ਮਿਲਿਆ ਹੈ। ਇਸ ਯਾਤਰਾ ਦੌਰਾਨ ਵਿਦਿਆਰਥੀ ਵੱਖ-ਵੱਖ ਪ੍ਰੋਜੈਕਟਾਂ 'ਤੇ ਕੰਮ ਕਰਨਗੇ ਤੇ ਵਿਗਿਆਨੀਆਂ ਨੂੰ ਮਿਲ ਕੇ ਕੁਝ ਨਵਾਂ ਸਿੱਖਣਗੇ। ਬੱਚੇ 20 ਮਈ ਨੂੰ ਰਵਾਨਾ ਹੋਣਗੇ ਤੇ ਕਰੀਬ 10 ਦਿਨਾਂ ਦਾ ਟੂਰ ਲਗਾ ਕੇ ਵਾਪਸ ਮੁੜਨਗੇ। ਵਿਦਿਆਰਥੀਆਂ ਨੂੰ ਮਿਲੇ ਇਸ ਮੌਕੇ ਤੇ ਖੁਸ਼ੀ ਜਿਤਾਉਂਦੇ ਹੋਏ ਅਧਿਆਪਕ ਅਤੇ ਪਰਿਵਾਰਕ ਮੈਂਬਰਾਂ ਨੇ ਆਸੂ ਮਿਝਾਈ ਹੈ ਕਿ ਇਹ ਯਾਤਰਾ ਉਹਨਾਂ ਦੇ ਬੱਚਿਆਂ ਲਈ ਬੇਹੱਦ ਫਲਦਾਇਕ ਸਾਬਤ ਹੋਵੇਗੀ। ਪ੍ਰਿੰਸੀਪਲ ਬ੍ਰਿਜੇਸ਼ ਸਿਕਸੈਨਾ ਅਤੇ ਸਕੂਲ ਮੈਨੇਜਮੈਂਟ ਨੇ ਸਾਰੇ ਹੀ ਬੱਚਿਆਂ ਨੂੰ ਵਧਾਈ ਦਿੱਤੀ ਅਤੇ ਉਹਨਾਂ ਦੇ ਚੰਗੇ ਭਵਿੱਖ ਦੀ ਕਾਮਨਾ ਕੀਤੀ ਹੈ। फर्स्ट ऑफ ऑल इट्स अ प्राउड all फॉर ऑल द Especially, पीपल स्पेशली School in स्कूल with the Cambridge स्कूल धुरी our 10 स्टूडेंट्स गॉट अपॉर्चुनिटी टू present their प्रोजेक्ट इन नासा आज जो बच्चे नासा जा रहे हैं उन्होंने अलग अलग प्रोजेक्ट पे काम किया है कोई स्पेस कॉलोनी पे प्रोजेक्ट बना रहा है कोई रेजिडेंस के लिए वहाँ प्रोजेक्ट बना रहा है कोई स्पेस होटल्स बनाने के लिए अपने अपने प्रोजेक्ट लेकर जा रहे हैं ये दस बच्चे इस प्रोजेक्ट्स के लिए सिलेक्ट हुए हैं और ये नासा जाकर अपने अपने प्रोजेक्ट प्रेजेंट करेंगे और कुछ नया सीखेंगे वहाँ जाकर एस्ट्रोनॉट्स साइंटिस्ट लोगों से मिलने का मौका मिलेगा इंटरेक्ट करेंगे नई नई डेवलपमेंट स्पेस में हो रही है उनके बारे में देखेंगे ये हम सब के लिए एक बड़ा ही प्राउड मोमेंट है और उम्मीद करते हैं इससे बच्चों को बहुत कुछ सीखने को मिलेगा और आने वाली जनरेशन और ज़्यादा उत्साहित होकर आगे इस तरह के कॉम्पिटिशन में पार्ट लेंगे कब जा रहे हैं ਇਹ ਬੱਚੇ 20 ਤਾਰੀਖ ਨੂੰ ਇੱਥੋਂ ਜਾਏਗੇ ਇਹ 10 ਦਿਨ ਦਾ ਇਨਕਾ ਟੂਰ ਹੈ ਜਿਸ ਵਿੱਚ ਇਹ NASA ਕੇ ਸਾਥ ਸਾਥ ਅਲਗ ਅਲਗ ਜਗ੍ਹਾ ਵੀਜ਼ਿਟ ਵੀ ਕਰਨਗੇ ਪਰ ਆਪਣੇ ਆਪਣੇ ਪ੍ਰੋਜੈਕਟਸ ਨੂੰ ਪੇਸ਼ ਕਰਨਗੇ ਅੱਛਾ ਨੈਸ਼ਟ ਪ੍ਰੀਟ ਹੈ ਰਸਮੀ ਕਲਾ ਦਾ ਛਾਤਰ ਹ ਮੈਨੂੰ NASA ਦੇ ਵਿੱਚ ਇੱਕ ਜਾਣ ਦਾ ਮੌਕਾ ਜੋ ਮਿਲਿਆ ਹੈ ਮੈਂ ਉਸਤੇ ਲਈ ਬਹੁਤ ਜ਼ਿਆਦਾ ਐਕਸਾਈਟਡ ਹਾਂ ਜੋ ਕਿ ਹਰ ਇੱਕ ਨੂੰ ਨਹੀਂ ਮਿਲ ਸਕਦਾ ਸਾਡੇ ਸ਼੍ਰੀ ਚਿਤਨੈਨ ਸਕੂਲ ਦੇ ਪ੍ਰਿੰਸੀਪਲ ਵਿਜੇ ਸਖੈਨਾ ਦੁਆਰਾ ਇਹ ਕੰਪੀਟੀਸ਼ਨ ਸਾਡੇ ਸਕੂਲ ਦੇ ਵਿੱਚ ਲਿਆਇਆ ਗਿਆ ਜਿਸ ਦੇ ਨਾਲ ਅਸੀਂ ਇਹਦੇ ਵਿੱਚ ਪਾਰਟਿਸਿਪੇਟ ਕਰ ਸਕੇ ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹੋਣਾ ਚਾਹੁੰਦਾ ਸਾਨੂੰ ਅਮਰੀਕਾ ਦੇ ਵਿੱਚ ਜਾਣ ਦੀ ਬਹੁਤ ਜ਼ਿਆਦਾ ਐਕਸਾਈਟਮੈਂਟ ਹੈ ਕਿ ਅਸੀਂ ਉੱਥੇ ਜਾ ਕੇ ਉੱਥੋਂ ਦੇ ਕਲਚਰ ਬਾਰੇ ਵੀ ਜਾਣ ਸਕਦੇ ਹਾਂ ਉੱਥੇ ਦੀ ਰੈਂਸ ਐਂਡ ਸੇਨਾਸਾ ਦੇ ਵਿੱਚ ਜਾ ਕੇ ਅਸੀਂ ਅਸੀਂ ਸਪੇਸ ਦੇ ਵਿੱਚ ਕਿਵੇਂ ਰਹਿ ਸਕਦੇ ਹਾਂ ਅਸੀਂ ਇਹਦਾ ਵੀ ਹੋਰ ਜ਼ਿਆਦਾ ਚੰਗੀ ਤਰ੍ਹਾਂ ਗਿਆਨ ਪ੍ਰਾਪਤ ਕਰ ਸਕਦੇ ਹਾਂ ਥੈਂਕ ਯੂ ਬਣਾ ਬੇਟਾ मेरा नाम दीपाੰਸ਼ਾ ਹੈ ਮੈਂ શ્રી ਚਤਨਿਆ ਟੈਕਨੋ ਸਕੂਲ ਵਿੱਚ ਪੜ੍ਹਦੀ ਹਾਂ ਤੇ ਮੈਂ 10ਵੀਂ ਕਲਾਸ ਦੀ ਵਿਦਿਆਰਥਣ ਹਾਂ ਮੈਨੂੰ ਬਹੁਤ ਖੁਸ਼ੀ ਹੈ ਕਿ ਮੇਰੇ ਪ੍ਰਿੰਸੀਪਲ ਪ੍ਰਜੈय सक्सेना ਜੀ ਨੇ ਮੈਨੂੰ ਇਹ ਮੌਕਾ ਦਿੱਤਾ ਸਾਨੂੰ ਸਾਰਿਆਂ ਨੂੰ ਮੌਕਾ ਦਿੱਤਾ ਕਿ ਅਸੀਂ ਇਸ ਕਾਂਟੈਸਟ ਵਿੱਚ ਹਿੱਸਾ ਲੈ ਸਕੀਏ ਤੇ ਆਪਣੇ ਸਕੂਲ ਦਾ ਨਾਮ ਰੌਸ਼ਨ ਕਰ ਸਕੀਏ ਤੇ ਮੈਨੂੰ ਅਸੀ ਬਹੁਤ ਐਕਸਾਈਟਡ ਆ ਕਿ ਅਸੀਂ ਅਮਰੀਕਾ ਜਾ ਰਹੇ ਹਾਂ ਤੇ ਉੱਥੇ ਦੇ ਕਾਨਫਰੈਂਸ ਦੇ ਵਿੱਚ ਅਸੀਂ ਆਪਣੀ ਪ੍ਰੈਜੈਂਟੇਸ਼ਨ ਦਵਾਂਗੇ ਤੇ ਅਗਲੇ ਸਕੂਲ ਦਾ ਨਾਮ ਵਾਸ਼ਿੰਗਟਨ ਹੈ ਮੈਨੂੰ ਬਹੁਤ ਖੁਸ਼ੀ ਹੋਈ ਕਿ ਨਾਸਾ ਦਾ ਕਦੇ ਸੋਚਿਆ ਥੋੜੇ ਨਾਸਾ ਜਾਣ ਦਾ ਨਹੀਂ ਅਸੀਂ ਕਦੇ ਨਹੀਂ ਸੋਚਿਆ ਸੀ ਕਿ ਅਸੀਂ ਉੱਥੇ ਜਾ ਸਕਾਂਗੇ ਪਰ ਇਹ ਸਿਰਫ ਸਾਡੀ ਸਕੂਲ ਦੀ ਮੈਨੇਜਮੈਂਟ ਕਰਕੇ ਪੋਸੀਬਲ ਹੋ ਸਕੇ ਮੇਰੇ ਨਾਮ ਕਬੀਰ ਘੋੜਾ ਹੈ ਤੇ ਮੇਰੇ ਸਕੂਲ ਦਾ ਨਾਮ ਸ਼੍ਰੀ ਚਿਤੰਨਿਆ ਟੈਕਨੋ ਸਕੂਲ ਹੈ ਮੈਂ ਧੂਰੀ ਧੂਰੀ ਤੋਂ ਆਂ ਤੇ ਮੈਂ ਬਹੁਤ ਜ਼ਿਆਦਾ ਖੁਸ਼ ਆ ਮੈਨੂੰ ਅਮਰੀਕਾ ਜਾਣ ਦਾ ਮੌਕਾ ਮਿਲ ਰਿਹਾ ਵੀ ਨਾਸਾ ਜਾਣ ਦਾ ਮੌਕਾ ਮਿਲ ਰਿਹਾ ਜੋ ਕਿ ਮਤਲਬ ਹਰ ਇੱਕ ਨੂੰ ਨਹੀਂ ਮਿਲਦਾ ਹੈਗਾ ਬਹੁਤ ਜ਼ਿਆਦਾ ਡਿਫਿਕਲਟ ਹੁੰਦਾ ਮਿਲਣਾ ਹੈ ਬਟ ਮੈਂ ਬਹੁਤ ਜ਼ਿਆਦਾ ਖੁਸ਼ ਆ ਐਕਸਾਈਟਡ ਆ ਵੀ ਮੈਨੂੰ ਇਹ ਮੌਕਾ ਮਿਲਿਆ ਓਪਰਚ्युनिटी ਮਿਲਿਆ ਮੈਨੂੰ ਤੇ ਸਾਡੇ ਮੇਰੇ ਪੇਰੈਂਟਸ ਤੇ ਸਕੂਲ ਦਾ ਬਹੁਤ-ਬਹੁਤ ਮੇਰਾ ਧੰਨਵਾਦ ਹੈ ਵੀ ਮੈਨੂੰ ਓਪਰਚ्युनिटी ਮਿਲ ਰਹੀ ਹੈ ਮੌਕਾ ਮਿਲ ਰਿਹਾ ਬਹੁਤ ਵਧੀਆ ਬਹੁਤ ਮੈਨੂੰ ਪ੍ਰਾਊਡ ਫੀਲ ਹੋ ਰਿਹਾ ਹੈ ਹਾਂਜੀ ਤੇ ਸਾਰੇ ਬੱਚੇ ਜਿਹੜੇ ਸਿਲੈਕਟ ਹੋਏ ਨੇ ਬੜੀ ਵਧੀਆ ਓਪਰਚੁਨਿਟੀ ਹੈ ਕਿੰਦੇ ਸਕੂਲ ਵਾਲਿਆਂ ਦੀ ਸਟਾਫ ਦੀ ਬੜੀ ਵਧੀਆ ਮਿਹਨਤ ਹੈ ਇਹਨਾਂ ਨੇ ਜੀ ਕਰਕੇ ਸਾਰੇ ਬੱਚੇ ਜਿਹੜੇ ਸਿਲੈਕਟ ਹੋਏ ਉਹਨਾਂ ਨੂੰ ਜੀ ਜੀ ਤੇ ਇੱਕ ਸੁੱਖ ਨਹੀਂ ਹੈ ਮਤਲਬ ਸਾਡੇ ਲਈ ਤਾਂ ਓਪਰਚੁਨਿਟੀ ਨਹੀਂ ਮਿਲੀ ਸੀ ਪਰ ਬੱਚਿਆਂ ਨੂੰ ਮਿਲੀ ਹੈ ਤੇ ਅਸੀਂ ਬਹੁਤ ਪ੍ਰਾਊਡ ਫੀਲ ਕਰ ਰਹੇ ਹਾਂ ਤੇ ਸਾਰੇ ਪੇਰੈਂਟਸ ਬਹੁਤ ਖੁਸ਼ ਨੇ ਤੇ ਬੱਚੇ ਵੀ ਬਹੁਤ ਖੁਸ਼ ਨੇ ਤੁਸੀਂ ਕੀ ਕਹੋਗੇ ਇਸ ਬਾਰੇ ਜੀ ਬੱਚਿਆਂ ਦੀ ਬਹੁਤ ਫਿਊਚਰ ਨਹੀਂ ਬਹੁਤ ਵਧੀਆ ਹੈ ਵੀ ਅਸੀਂ ਸੋਚ ਵੀ ਨਹੀਂ ਸਕੇਦੇ ਕਿ ਸਾਡੇ ਬੱਚੇ 7th ਜਾਂ 8th ਦੇ ਬੱਚੇ ਖਨਾਸਾ ਦੇ ਵਿੱਚ ਸਿਲੈਕਟ ਹੋਣਗੇ ਔਰ ਯੂਐਸ ਦਾ ਉਹਨਾਂ ਨੂੰ ਡਿਗਰੀ ਮਿਲੇਗਾ ਸਾਡੇ ਅਸੀਂ ਸਾਰੇ ਬਹੁਤ ਖੁਸ਼ ਹਾਂ ਸਕੂਲ ਦੇ ਬਹੁਤ-ਬਹੁਤ ਧੰਨਵਾਦੀਆਂ ਬੱਚਿਆਂ ਦੀ ਮਿਹਨਤ ਤੇ ਅਸੀਂ ਬਹੁਤ ਖੁਸ਼ ਹਾਂ ਕਿ ਸਾਡੇ ਬੱਚੇ ਇੰਨਾ ਅੱਛਾ ਪੜ੍ਹ ਰਹੇ ਨੇ ਉਹ ਸਾਨੂੰ ਕਾਊਂਟਰ ਫੀਲ ਹੁੰਦਾ ਇਹ ਟੈਕਨੋ ਸਕੂਲ ਆਉਣ ਦੇ ਨਾਲ ਹੀ ਇਸ ਤਰ੍ਹਾਂ ਦਾ ਹੋਇਆ ਹੈ ਜੀ ਇਹ ਜੋ ਸ਼੍ਰੀ ਕੀਰਤਨਿਆ ਟੈਕਨੋ ਸਕੂਲ ਹੈ ਇਹ ਸਭ ਇਹਨਾਂ ਦੀ ਹੀ ਮਿਹਨਤ ਹੈ ਕਿ ਬੱਚੇ ਨਾਸਾਲੀ ਪਸਟ ਐਗਜ਼ਾਮ ਦੇ ਪਾਏ ਔਰ ਇਹਨਾਂ ਦੇ ਮਾਡਲ ਸਿਲੈਕਟ ਹੋਏ ਔਰ ਬੱਚੇ ਅੱਜ ਯੂਐਸਏ ਜਾ ਰਹੇ ਨੇ ਅਸੀਂ ਬਹੁਤ ਖੁਸ਼ ਹਾਂ ਇਸ ਅਸੀਂ ਮੈਂ ਬਹੁਤ ਖੁਸ਼ ਹਾਂ ਔਰ ਬਹੁਤ ਐਕਸਾਈਟਿਡ ਵੀ ਹਾਂ ਔਰ ਮੇਰਾ ਬੇਟਾ ਵੀ ਬਹੁਤ ਐਕਸਾਈਟਿਡ ਹੈ ਔਰ ਮੈਨੂੰ ਉਸ ਤੇ ਮਾਣ ਵੀ ਹੈ ਕਿਉਂਕਿ ਉਹਨੇ ਸਾਡੀਆਂ ਉਮੀਦਾਂ ਤੇ ਖਰੇ ਉੱਤਰਦੇ ਹੋਏ ਸਾਨੂੰ ਦਿਖਾਇਆ ਹੈ ਕਿ ਮੈਂ ਪਾਪਾ ਵੱਡਾ ਹੋ ਕੇ ਕੁਝ ਕਰ ਸਕਦਾ ਔਰ ਸਪੈਸ਼ਲ ਥੈਂਕਸ ਟੂ ਸ਼੍ਰੀ ਚੇਤਨੈ ਟੈਕਨੋ ਕਿ ਉਹਨਾਂ ਦੇ ਐਫੈਕਟਸ ਨਾਲ ਮੇਰਾ ਬੱਚਾ ਯੂ ਐਸ ਏ ਜਾ ਰਿਹਾ ਨਾਸਰ ਕੁਛ ਕੀ ਕੋਈ ਕੰਪੀਟੀਸ਼ਨ ਪਹਿਲਾਂ ਹੋਇਆ ਸੀ ਜਿਸ ਦੇ ਵਿੱਚੋਂ ਨਾਸਾ ਲਈ ਐਗਜ਼ਾਮ ਹੋਇਆ ਸੀਗਾ ਉਸ ਦੇ ਵਿੱਚੋਂ ਕੁਝ ਬੱਚੇ ਸੈਲੈਕਟ ਹੋਏ ਸੀਗੇ ਤੇ ਇਹ ਮੇਰਾ ਸਾਡੇ ਬੱਚੇ ਉਹਨਾਂ ਦੇ ਵਿੱਚ ਸੈਲੈਕਟ ਹੋਏ ਕਿੰਨੇ ਦਿਨ ਲਈ ਜਾ ਰਹੇ ਨੇ ਹਾਂ 15 ਦਿਨ ਲਈ ਐਪਰੋਕਸੀਮੇਟਲੀ 15 ਦਿਨ ਲੱਗਣਗੇ ਇਹਨਾਂ ਨੂੰ 12-13 ਦਿਨ ਦਾ ਸਟੇ ਇਨਾਂ ਦਾ ਅਮਰੀਕਾ ਦੇ ਵਿੱਚ ਤੇ ਬੱਚੇ My name is Kamandrit Kaur, mm -hmm. and I am very proud that my daughter is going for NASA because she worked a lot, and the school management worked very hard for this, and they definitely achieved this opportunity. So, I am mm -hmm. very glad that they received it, and I am very happy because they got the visa of talent. So, I am very thankful to the Chaitanya So, I also appreciate the work of the because they all done the teamwork, so which, yeah. uh, which, which means a lot for us.